ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ,
ਬਹੁਤ ਵਧੀਆ, ਸਤਿ
ਵਧੀਆ ਜੀ।
ਕਿਵੇਂ ਚੱਲਦਾ ਬਾਈ ਜੀ ਕੰਮ?
ਸ਼੍ਰੀ ਅਕਾਲ। ਬਹੁਤ ਵਧੀਆ ਚੱਲਦਾ ਵੀਰ ਜੀ, ਵਧੀਆ ਵਧੀਆ ਚੱਲੀ ਜਾਂਦਾ।
ਚਲੋ ਵੇਖਿਆ ਮਾਲ ਪਿਛਲਾ ਜੀ?
ਮਾਲ ਵੇਖਿਆ ਪਿਛਲਾ ਜੀ ਸਾਰਾ।
ਚਲੋ ਚਲੋ ਵਧੀਆ ਬਾਈ ਜੀ ਵਧੀਆ।
ਹਾਂਜੀ,
ਅੱਜ ਬਾਈ ਜੀ ਫਿਰ ਕਿੰਨੇ ਆ
ਅੱਜ ਪੰਜ ਡੰਗਰ ਜੇ, ਤਿੰਨ ਮੱਝਾਂ ਜੇ, ਦੋ ਗਾਈਆਂ ਜੀ ਵਿੱਚ।
ਗਾਈਆਂ? ਵੱਡੇ ਵੱਡੇ ਕੱਢ ਕੇ ਲਿਆਂਦੇ ਆ।
ਹਾਂਜੀ, ਗਾਈਆਂ ਬਹੁਤ ਵਧੀਆ ਸ਼ੈੱਡ ਵਾਲੀਆਂ ਲੈਂਦੇ ਵੀਰ ਜੀ, ਸ਼ੈੱਡ 'ਚ
ਗਾਈਆਂ ਫਾਰਮ ਵਾਲੀਆਂ ਜੀ,
ਹਾਂਜੀ,
ਮਿਲੀਆਂ ਦੋਵੇਂ।
ਸ਼ੈੱਡ ਚੋਂ ਫਾਰਮ ਚੋਂ ਲੈ ਕੇ ਆਏ ਆ।
ਆ ਫਾਰਮ। ਚਲੋ ਚਲੋ ਵਧੀਆ।
ਹਾਂਜੀ ਹਾਂਜੀ।
ਕਰੀ ਚਲੋ ਜੀ, ਦੱਸੋ ਜੀ ਫਿਰ ਇਹਦੇ ਬਾਰੇ।
ਇਹ ਸੰਦੀਪ ਜੀ ਦੂਜਾ ਸੂਆ ਝੋਟੀ ਆ,
ਅੱਛਾ ਜੀ,
ਉਹਦੇ ਛੇ ਦਾ
ਨੀਲੀ ਦੀ ਝੋਟੀ ਆ, ਉਹ ਛੇ ਦੰਦ ਤੇ ਮਗਰ ਕੱਟਾ ਜਿਹਦੇ, ਅੱਜ ਤੀਜਾ ਦਿਨ ਸੂਈ ਨੂੰ ਜੇ।
ਹਾਂਜੀ
ਬੋਲਾ ਹੋਊਗਾ ਨੌ ਤੋਂ ਦਸ ਕਿਲੋ ਲੱਗ, ਨੌ ਤੋਂ ਦਸ।
ਠੀਕ ਆ। ਨੌ ਦਸ ਕਿਲੋ।
ਖੋਲ
ਖੋਲੋ ਜੀ। ਲਓ ਜੀ ਵੇਖੋ ਨੀਲੀ ਝੋਟੀ ਤੇ ਵੱਡੀ ਝੋਟੀ ਕਰਾਂਗੇ।
ਵੱਡੀ ਝੋਟੀ ਆ।
ਆਹ ਵੇਖੋ ਨੀਲੀਆਂ ਨੀਲੀਆਂ ਮਿਲਣੀਆਂ ਗਾਂ ਨੂੰ, ਵੇਖੀ ਚਲੋ ਕਰਾਂ ਦੇ।
ਹਾਂਜੀ ਹਾਂਜੀ।
ਆਹ ਦੇ ਚੁਆ ਚੂ ਵਧੀਆ
ਜਵਾਬ ਭਾਜੀ ਏਦਾਂ ਹੀ ਬਾਹਰ ਤੁਹਾਨੂੰ ਕੇ ਸਾਡੇ ਬਹੁਤ ਠੰਡੀ ਜ਼ਿਆਦਾ, ਕੋਈ ਗੱਲ ਨਹੀਂ ਕੋਈ ਬਾਤ।
ਨਾ, ਥਣ ਵੀ ਕੱਲਾ ਕੱਲਾ ਲੱਗਾ ਨਾਲੇ। ਵੇਖੋ ਆ ਜਾਓ, ਲੈ ਚਲੋ,
ਹਾਂ,
ਬਸ ਬੰਦ ਹੋ ਜੀ।
ਆ ਜਾ ਆ ਜਾ ਆ ਜਾ।
ਬਸ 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 ਬਸ। ਇਹ ਡਰਦੀ ਕਰਕੇ ਮਾੜਾ ਜਿਹਾ ਕਰਦੀ ਆ, ਠੰਡੀ ਬੜੀ ਸੰਦੀਪ ਜੀ ਨੇ। ਭਰਾ ਇਹਨੂੰ
ਹਾਂਜੀ ਫਿਰ ਜੈ ਜੀ, ਜਾਣ ਦੋ ਕੰਮ ਬਿਲਕੁਲ ਜੈ।
ਜਾਇਜ਼ ਰੱਖੀਏ ਜੀ ਸੰਦੀਪ ਜੀ ਮੁੱਲ ਤੇ ਇੱਕ ਪੰਦਰਾਂ, ਹਾਂ ਨਾ ਇੱਕ ਦਸ ਦੀ, ਇੱਕ ਦਸ ਦੀ ਹਾਂ ਨਾ।
ਹਾਂਜੀ ਇੱਕ ਦਸ ਦੀ। ਚਲੋ
ਬਾਕੀ ਠੰਡੀ ਏਦਾਂ ਬਿਨ ਬੱਚਿਓ ਥੱਲੇ ਬਹਿ ਜਾਓ, ਕੱਲ ਦੀ ਸੂਈ ਆ ਮੈਂ, ਭਾਵੇਂ ਏਦਾਂ
ਬਾਕੀ ਭਾਵੇਂ ਇੱਧਰ ਦੀ ਬਹਿ ਜਾਓ, ਭਾਵੇਂ ਇੱਧਰ ਦੀ ਬਹਿ ਜਾਓ,
ਹੂੰ
ਜੇ ਦੀ ਮਰਜ਼ੀ ਬਹਿ ਜਾਓ, ਭਾਵੇਂ ਪਰਲੇ ਬੰਨੇ ਦੀ ਬਹਿ ਜਾਓ, ਭਾਵੇਂ ਆਦੀ ਬਹਿ ਜਾਓ, ਮਾਰ ਥੱਲੇ ਧਾਰਾ ਕਰਾ।
ਠੀਕ ਆ। ਨਹੀਂ ਠੀਕ, ਮਾਰ ਲਓ ਮਾਰ ਲਓ। ਨਹੀਂ ਠੀਕ ਆ,
ਠੰਡੀ ਬਹੁਤ ਜ਼ਿਆਦੀ ਆ ਇਹਦੀ, ਇਹੋ ਸੀਲੀਆਂ ਨਹੀਂ ਮਾਣ ਇਹਦੀਆਂ।
ਨਹੀਂ ਠੀਕ ਹੈ ਠੀਕ।
ਹਾਂਜੀ,
ਚਾਹੇ ਉੱਠ ਕੇ ਭਾਵੇਂ ਫੇਰ ਐਂ ਦੀ ਬਹਿ ਜਾਓ ਆ ਕੇ।
ਜੇ ਦੀ ਮਰਜ਼ੀ ਬਹਿ ਜਾਵੇ, ਨਾ ਲੋੜ ਹੀ ਨਹੀਂ ਬੱਚਾ ਦੀ ਗੱਲ ਸਹੀ, ਹੁਣ ਬੱਚੇ ਦੀ ਪਰਵਾਹ ਨਹੀਂ ਕੋਈ।
ਨਹੀਂ ਬੱਚੇ ਲੋੜ ਹੀ ਨਹੀਂ, ਬੱਚੇ ਲੋੜ ਹੀ ਨਹੀਂ। ਚਲੋ ਇਹ ਜੀ
ਤੇ ਇਹ ਸੂਆ ਪਹਿਲਾ ਜੀ, ਇਹ ਹਰਿਆਣੇ ਵਾਲੀ ਝੋਟੀ।
ਅੱਛਾ ਹੈ ਜੀ, ਹਰਿਆਣੇ ਤੋਂ ਆ ਗਿਆ ਨਾ ਜੀ।
ਹਾਂਜੀ ਹਾਂਜੀ, ਹਰਿਆਣੇ ਦੀ ਪਹਿਲਾ ਸੂਆ ਜੇ, ਛਿੱਗੀ ਮੂੰਹ ਜੇ ਜੀ, ਛੇ ਦੰਦ ਜੀ।
ਪਹਿਲਾ ਸੂਆ ਝੋਟੀ, ਛੇ ਦੰਦ। ਤੋਰੋ ਇਹਨੂੰ ਵੀ ਤੋਰੋ।
ਚੱਲ
ਪਰ ਕੁਆਲਿਟੀ ਵੇਖੋ ਝੋਟੀ ਦੀ।
ਵੱਡੀ ਝੋਟੀ ਨਾਲੇ ਵੇਖੋ ਜੀ, ਨਸਲ ਵੇਖੋ ਝੋਟੀ ਦੀ।
ਵੱਡੀ ਝੋਟੀ ਆ ਤੇ ਦੁੱਧ ਵੀ ਗਿਆਰਾਂ ਬਾਰਾਂ ਕਿਲੋ ਹੀ ਥੱਲੇ ਦੇ।
ਠੀਕ ਆ,
ਵੇਖੋ ਥੱਲੇ ਲੇਵਾ ਵੇਖੋ ਇਹਦਾ, ਆਹ ਇਹਦਾ ਕੱਲਾ ਕੱਲਾ ਲੱਗਾ ਜੀ।
ਲੈ ਆ ਵੇਖੋ ਜੀ ਹੱਥ ਦਾ। ਆ ਵੇਖ ਬੱਚਾ ਮਾਰੇ ਤੇ ਕੱਟਾ ਜੀ।
ਹਾਂਜੀ।
ਆ ਜਾਓ,
ਖਾਲੀ ਦੇਖੋ ਤੁਹਾਡੇ ਕੋਲ
ਬਸ ਠੀਕ ਆ। ਹਾਂਜੀ
ਸੰਦੀਪ ਜੀ, ਪਹਿਲਾ ਸੂਆ ਜੇ, ਮੂੰਹ ਛਿੱਗੀ ਜੇ ਜੇ ਦੁੱਧ ਗਿਆਰਾਂ ਬਾਰਾਂ ਕਿਲੋ ਹੋਊ ਝੋਟੀ ਕੋ।
ਠੀਕ ਆ, ਬਸ ਠੀਕ ਹੈ ਜੀ।
ਤੇ ਮੁੱਲ ਕਰਨ ਨੂੰ ਭਾਵੇਂ ਇੱਕ ਪੰਜੀ ਕਰੀ ਜਾਈਏ, ਇੱਕ ਵੀਹ ਕਰਦੇ, ਇੱਕ ਪੰਦਰਾਂ ਦੀ ਹਾਂ ਨਾ ਝੋਟੀ, ਹਾਂ ਨਾ ਹੀ ਛੋੜ ਹੀ ਹੋਣੀ ਬਸ, ਹਾਂ ਨਾ ਇੱਕ ਪੰਦਰਾਂ ਦੀ।
ਹਾਂਜੀ ਹਾਂ, ਨਹੀਂ ਛੋੜ ਹੀ ਹੋਣੀ ਆ। ਚਲੋ ਠੀਕ ਆ, ਬਸ ਛੋਟ ਵਾਲਾ ਕੰਮ ਹੀ ਆ।
ਹਾਂ ਜੀ, ਛੋੜ ਵਾਲਾ ਕੰਮ ਹੈ ਬਿਲਕੁਲ ਜਾਇਜ਼।
ਆ ਜਾਓ ਆ ਜਾਓ, ਠੀਕ ਆ। ਇਹ ਗੱਭਣ ਸੂਈ?
ਇਹ ਇਹ ਸੂਈ ਜੇ ਮਹੀਨੇ ਡੇਢ ਮਹੀਨੇ ਸੂਈ ਜੇ, ਤੇ ਇਹਦੇ ਕੋਲ ਦੁੱਧ ਹੋਊਗਾ ਨੌ ਕਿਲੋ ਐ ਵੇਲੇ।
ਹਾਂਜੀ ਹਾਂਜੀ ਹਾਂਜੀ। ਬੱਚਾ ਹੈ ਨਹੀਂ?
ਜਾਂ ਬੱਚਾ ਹੈਗਾ ਜੀ, ਬੱਚਾ ਮਗਰ ਹੋਵੇ, ਬੱਚਾ ਅੰਦਰ ਬੱਚਾ ਹੋਵੇ।
ਬੱਚਾ ਹੈਗਾ। ਠੀਕ ਆ, ਲਓ ਜੀ,
ਤੇ ਠੰਡੀ ਧੀਰੀ ਆ, ਦੁੱਧ ਨੌ ਕਿਲੋ ਲਾਗੇ, ਦੁੱਧ ਵੱਧ ਹੋਊਗਾ ਪਰ ਆਪਾਂ ਨੌ ਕਿਲੋ ਦੱਸਦੇ ਆ।
ਬਸ ਠੀਕ ਹੈ ਜੀ। ਚਵਾ ਚੂ ਵਧੀਆ। ਹੂੰ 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 ਲਓ ਜੀ ਵੇਖੋ ਕਰਾਂ ਦੇ।
ਆ ਜਾਓ। ਬਸ ਠੀਕ ਆ। ਹਾਂਜੀ
ਸੰਦੀਪ ਜੀ, ਮੁੱਲ ਇਹਦਾ ਵੀ ਪੈਂਹਠ ਹਜ਼ਾਰ ਰੁਪਇਆ ਕਰਦੇ ਆ, ਬਿਲਕੁਲ ਜਾਇਜ਼ ਹੀ ਆ, ਪਰ ਸੱਠ ਹਜ਼ਾਰ ਦੀ ਹਾਂ ਨਾ, ਇੱਕ ਹਜ਼ਾਰ ਛੋੜ,
ਹਾਂਜੀ। ਸੱਠ ਹਜ਼ਾਰ, ਇੱਕ ਹਜ਼ਾਰ ਹੋਰ।
ਇੱਕ ਹਜ਼ਾਰ ਨਹੀਂ, ਇੱਕ ਹਜ਼ਾਰ ਨਾ ਜ਼ਿਆਦਾ ਹੋ ਗਿਆ, ਜ਼ਿਆਦਾ ਨਾ ਨੱਪ ਜਾ ਕਰੋ।
ਚਲੋ ਠੀਕ ਹੈ ਜੀ, ਜਾਣ ਦਿਓ ਜਾਣ ਦਿਓ, ਬਸ ਠੀਕ ਹੈ, ਠੀਕ ਆ ਜੀ।
ਹਾਂਜੀ, ਹਜ਼ਾਰ ਘੱਟ ਸੱਠ ਦੀ। ਚਲੋ ਠੀਕ ਹੋ ਗਈ, ਠੀਕ ਹੈ ਜੀ, ਕੋਈ ਗੱਲ। ਤੇ ਆ ਨਹੀਂ, ਇਹ ਸੂਈ ਜੇ, ਇਹਨੂੰ ਅੱਜ ਤੀਜਾ ਚੌਥਾ ਦਿਨ ਸੂਈ ਆ, ਵੱਛੀ ਆ ਮਗਰ ਡੱਬੀ।
ਇਹ ਗੱਭਣ ਹੈ ਜੀ? ਹਾਂਜੀ। ਅੱਛਾ, ਬੱਛੀ ਡੱਬੀ ਹੈ ਜੀ।
ਹਾਂਜੀ, ਆ ਨਾੜੂ ਨਾਲ ਵੀ ਵੱਛੀ ਦਾ ਯਾਰ।
ਠੀਕ ਆ, ਹਾਂ ਬਸ ਠੀਕ ਆ।
ਹਾਂਜੀ,
ਦੁੱਧ ਕਿੰਨਾ ਜੀ?
ਵੱਛੀ ਮਗਰ। ਦੁੱਧ ਸੰਦੀਪ ਜੀ ਬੋਲਾ ਜਿਹੜਾ ਹੋਊਗਾ ਨਾ, ਵੈਸੇ ਜਿਹੜਾ ਉਦਾਂ ਬੋਲਾ ਹੋਊਗਾ ਬਾਈ ਤੇਈ ਕਿਲੋ, ਪਰ ਆਪਾਂ ਵੀਹ ਕਿਲੋ ਦੀ ਗਰੰਟੀ ਤੇ ਘੱਲਾਂਗੇ, ਕੋਈ ਹੱਥ ਲਾਵੇ ਥਣਾਂ ਨੂੰ ਨਾ ਲਾਵੇ।
ਹਾਂਜੀ ਹਾਂਜੀ। ਨਾ ਨਾ, ਬਸ ਠੀਕ ਆ, ਠੀਕ ਆ।
ਵੀਹ ਕਿਲੋ ਬੋਲਾ ਦੁੱਧ ਬਾਈ ਤੇਈ ਕਿਲੋ ਹੀ ਆਇਆ ਵੇਲੇ ਬੋਲਾ ਹੋਊਗਾ ਵੈਸੇ, ਪਰ ਆਪਾਂ ਵੀਹ ਕਿਲੋ ਦੀ ਗਰੰਟੀ ਤਾਂ ਵੀ ਦਾ।
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ ਬੈਠਦਾ ਜੇ, ਸ਼ੈੱਡ ਚੋਂ ਲਈ ਆ ਬੈਠ।
ਠੀਕ ਆ। ਚਲੋ ਤੋਰ ਤੋਰੋ ਜੀ, ਤੋਰੋ।
ਖੋਲ ਖੋਲ ਇਹਨੂੰ।
ਲਓ ਜੀ, ਵੇਖੋ ਕਰਾਂ ਦੀ ਵੱਡੀ ਵੈੜ ਪੂਰੀ।
ਇਹ ਜੋੜਾ ਸ਼ੈੱਡ ਚੋਂ ਲਿਆ ਆਪਾਂ। ਹਾਂਜੀ, ਦੂਜਾ ਸੂਆ ਜੇ।
ਹਾਂ ਬਸ ਠੀਕ
ਤੋਰ ਤੇ ਭਰਾ ਲੰਬੀ ਥੋੜਾ।
ਆ ਜਾਓ, ਆ ਜਾਓ। ਹਾਂਜੀ।
ਸੰਦੀਪ ਜੀ, ਮੁੱਲ ਤੇ ਇਹਦਾ ਸੱਤਰ ਪਝੱਤਰ ਹਜ਼ਾਰ ਹੀ ਕਰੀ ਜਾਂਦੇ ਆ। ਹਾਂ ਨਾ ਪੈਂਹਠ ਦੀ ਹੋਣੀ, ਹਾਂ ਨਾ ਪੈਂਹਠ ਹਜ਼ਾਰ ਦੀ, ਹਾਂ ਨਾ ਹੀ ਬਸ, ਹਾਂ ਨਾ ਹੀ, ਬਿਲਕੁਲ ਜਾਇਜ਼ ਮੁੱਲ, ਬਿਲਕੁਲ ਜਾਇਜ਼।
ਪੈਂਹਠ ਹਜ਼ਾਰ। ਹਾਂ ਨਹੀਂ ਬਸ ਆ ਜਾਓ, ਜੈ ਜੈ। ਉਹ ਗੱਭਣਾ
ਇਹ ਗੱਭਣ ਜੇ ਜੀ, ਵੱਡੀ ਆ ਵੱਛੀ ਇਹ ਵੀ।
ਚੰਗਾ ਦੁੱਧ ਵਾਲੀ ਰਿਕਾਰਡ ਹੈ ਜੀ।
ਹਾਂਜੀ, ਬਹੁਤ ਰਿਕਾਰਡ ਵਾਲੀ ਹੈ ਜੀ। ਖੋਲ ਖੋਲ ਤੋਰ।
ਹੂੰ ਇਹ ਵੀ ਤੋਰੋ ਜੀ। ਕਿੰਨਾ ਟਾਈਮ ਲੈ ਜੂ ਜੀ?
ਤੇ ਦਿਨ ਲੈ ਜੀ ਸੰਦੀਪ ਜੀ ਪੰਜ ਛੇ, ਪੰਜ ਲੈ ਛੇ ਲੈ ਜੀ।
ਪੰਜ ਛੇ ਦਿਨ ਹੈ ਜੀ।
ਚਲੋ
ਠੀਕ ਆ, ਤੋਰੋ ਜੀ ਇਹਨੂੰ ਵੀ। ਲਓ ਜੀ, ਵੇਖੋ ਵੱਡੀ ਵੈੜ, ਦੇਖੋ ਕੱਦ ਕਾਠ ਪੂਰਾ। ਆ ਦੇਖੋ,
ਲੰਬੀ ਤੋਰ ਦੇਖਣੀ ਆ। ਵੇਖੋ ਚੱਡਾ ਕਿੰਨਾ ਗਾਂਹ ਕੱਢਿਆ ਵੇ।
ਤੋਰੋ ਤੋਰੋ। ਹੂੰ ਹਜੇ ਬੰਨਾ ਵੈੜ ਨੇ ਪੂਰਾ। ਆ ਤੋਰੋ, ਹੱਕ ਨੂੰ ਮਾੜਾ ਜਾ। ਖੁੱਲੀਆਂ ਰਹਿੰਦੀਆਂ, ਢੇੜ ਹੀ ਹੁੰਦੀਆਂ ਇਹ।
ਇਹ ਛੱਡ ਜਾਣਾ ਫਸ ਜਾਵੇ।
ਹੂੰ
ਇਹ ਝੱਬੂ ਦੀ ਔਲ ਬਣਾਉਂਦੀ ਉੱਥੇ ਰਹੀ ਖੁੱਲੀ ਵੈਸੇ, ਇੱਧਰ ਝੱਬੂ ਦੀ ਨਾ ਔਲ ਬਣਾਉਂਦੀ ਥੋੜੀ ਜਿਹੀ ਕਰਦੀ, ਤਾਂ ਕਰਕੇ ਆ ਗਈ।
ਹੂੰ ਖੁੱਲੀਆਂ ਖੁੱਲੀਆਂ ਰਹਿੰਦੀਆਂ ਜੀ। ਲਾਸਟ ਪੀਸ ਹੀ ਹੈ ਜੀ।
ਇਹ ਲਾਸਟ ਹੈ ਜੀ।
ਬੋਲੋ ਫਿਰ।
ਸੁਨੀਲ ਜੀ, ਮੁੱਲ ਤੇ ਕਰਨ ਭਾਵੇਂ ਅੱਸੀ ਪਚਾਸੀ ਉਹੋ ਜਿਹੇ ਕਰੀ ਜਾਂਦੇ ਹੈਗੇ, ਪਝੱਤਰ ਦੀ ਦੇ ਦੀ,
ਹੋਰ ਜੈ ਜੀ, ਇੱਕੋ ਹੀ ਗੱਲ ਆ।
ਸੱਤਰ ਹਜ਼ਾਰ ਦੀ। ਹਾਂ ਨਾ, ਠੀਕ ਹੈ ਜੀ, ਛੋੜ ਹੀ ਕਰਾਂਗੇ ਉਹਦਾ ਜਾਇਜ਼।
ਬਸ ਛੋੜ ਹੀ ਹੋਣੀ ਆ। ਬਸ ਚਲੋ, ਵੱਡੀ ਵੈੜ ਆ, ਬਸ ਠੀਕ ਆ।
ਵੱਡੀ ਗਾ ਵੈੜ ਵਾ ਤੇ ਉਹਦਾ ਵੈੜ ਇਹਨਾਂ ਦੀ ਅੱਸੀ ਪਚਾਸੀ ਹਜ਼ਾਰ ਦੀ ਵੈੜ ਹੈਗੀ ਹੈ। ਸ਼ੈਡ ਵਾਲੀ ਵੈੜ ਨਿੱਕੀ ਥੋੜਾ, ਵੇਖੋ ਮੇਰੇ ਘਰ ਲਾ ਕੇ ਕਿੱਥੇ ਆਉਂਦੀ ਹਿਸਾਬ ਨਾਲ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਵੱਡੀ ਵੱਡੀ ਵੈੜ ਹੈ ਜੀ, ਪੂਰੀ ਵੱਡੀ।
ਬਹੁਤ ਵੱਡੀ ਵੈੜ ਵਾ, ਦੂਜਾ ਸੂਆ ਜੀ ਇਹਦੇ।
ਚਲੋ ਆਹੀ ਪਸ਼ੂ ਜੀ।
ਹਾਂਜੀ, ਬਸ ਇਹੀ ਪਸ਼ੂ ਜੀ।
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਨਹੀਂ ਜੀ।
ਹਾਂਜੀ, ਦੋ ਟਾਈਮ ਤਿੰਨ ਟਾਈਮ ਦੋ ਇੱਥੇ ਆਣ ਕੇ।
ਹਾਂਜੀ ਹਾਂਜੀ, ਠੀਕ ਆ।
ਤੇ
ਬੋਲੋ ਨੰਬਰ ਜੀ ਫਿਰ।
ਨੰਬਰ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਦੂਜਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।